ਅਸਲ ਦੇ ਵਿੱਚ ਕਾਰਨ ਇਹ ਆ ਵੀ ਪੰਜਾਬ ਸਰਕਾਰ ਪੂਰੀ ਤਰ੍ਹਾਂ ਕੇਂਦਰ ਸਰਕਾਰ ਦੇ ਜੂਲੇ ਥੱਲੇ ਧੌਣ ਦੇ ਕੇ ਬੈਠੀ ਆ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਹੁਕਮਾਂ ਨੂੰ ਮੰਨਦਿਆਂ ਜਿਹੜਾ 19 ਨੂੰ ਸ਼ੰਭੂ, ਖਨੌਰੀ ਤੇ ਰਤਨਪੁਰੇ ਕਾਂਡ ਕੀਤਾ, ਆਗੂਆਂ ਨੂੰ ਚੰਡੀਗੜ੍ਹੋਂ ਗ੍ਰਿਫਤਾਰ ਕਰਵਾ ਕੇ ਜਿਵੇਂ ਉਹਨਾਂ ਨੇ ਕੈਂਪ ਭੰਨੇ ਤੇ ਟਰਾਲੀਆਂ ਲੁੱਟੀਆਂ, ਉਹਦਾ ਹੀ ਵਿਰੋਧ ਜਿਹੜਾ ਦੋਵਾਂ ਫੋਰਮਾਂ ਵੱਲੋਂ ਕਰਨ ਦਾ ਫੈਸਲਾ ਹੋਇਆ। ਤੇ ਹੁਣ ਜਿੱਥੇ ਕਿਤੇ ਆ ਰਹੇ ਆ, ਉੱਥੇ ਇਹਨਾਂ ਦਾ ਕਾਲੀਆਂ ਝੰਡਿਆਂ ਨਾਲ ਵਿਰੋਧ ਕਰਦੇ, ਇਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਆ ਵੀ ਕੀ ਜਿਹੜਾ ਅੰਦੋਲਨ ਚੱਲ ਰਿਹਾ ਸੀ, ਉਹ ਪੰਜਾਬ ਸਰਕਾਰ ਬਰਖਲਾਫ ਸੀ ਜਾਂ ਕੇਂਦਰ ਸਰਕਾਰ ਬਰਖਲਾਫ? ਜੇ ਕੇਂਦਰ ਸਰਕਾਰ ਬਰਖਲਾਫ ਸੀ ਤੇ ਜਿਹੜੇ ਰਾਹ ਰੋਕੇ ਸੀ, ਉਹ ਕਿਸਾਨਾਂ ਰੋਕੇ ਸੀ ਕਿ ਕੇਂਦਰ ਨੇ ਹਰਿਆਣੇ ਤੋਂ ਕਹਿ ਕੇ ਕੰਧਾਂ ਕਢਵਾਈਆਂ ਸੀ? ਇਹ ਜਵਾਬ ਦੇਣ। ਜੇ ਉੱਥੇ ਤੁਸਾਂ ਕੈਂਪ ਖੇੜੇ ਆ ਤੇ ਉਹ ਜਿਹੜਾ ਸਮਾਨ ਲੁੱਟਿਆ ਵਾ, ਉਹ ਜਿਨ੍ਹਾਂ ਨੇ ਲੁੱਟਿਆ ਵਾ, ਉਹਨਾਂ ਤੇ ਅਜੇ ਤੱਕ ਕਾਨੂੰਨੀ ਕਾਰਵਾਈ ਕਿਉਂ ਨਹੀਂ ਹੋਈ? ਜਿਹੜਾ ਸਮਾਨ ਕਿਸਾਨਾਂ ਦਾ ਲੁੱਟ ਲਿਆ, ਨਗਦੀ ਲੁੱਟ ਲਈ, ਕੈਂਪ ਤੋੜ ਤੇ, ਉਹਨਾਂ ਦੀ ਭਰਪਾਈ ਕਿਹਨੇ ਕਰਨੀ ਸੀ? ਜਿਹੜੀਆਂ ਮਾਵਾਂ ਭੈਣਾਂ ਨੂੰ ਤੁਸੀਂ ਜੇਲ੍ਹ ਲੈ ਕੇ ਗਏ ਜੇ, ਉਹਨਾਂ ਦਾ ਗੁਨਾਹ ਕੀ ਸੀ? ਇਹ ਸਾਰਿਆਂ ਸਵਾਲਾਂ ਦੇ ਜਵਾਬ ਜਿਹੜੇ ਉਹ ਪੁੱਛਣ ਵਾਸਤੇ ਲੋਕ ਇਕੱਠੇ ਹੁੰਦੇ ਆ। ਅੱਜ ਵੀ ਪੱਟੀ ਹਲਕੇ ਦੇ ਵਿੱਚ ਦੋ ਤਿੰਨਾਂ ਪਿੰਡਾਂ ਦੇ ਵਿੱਚ ਲਾਲਜੀਤ ਭੁੱਲਰ ਨੇ ਆਉਣਾ ਸੀ। 1 ਵਜੇ ਦਾ ਟਾਈਮ ਦਿੱਤਾ ਸੀ ਸਭਰਾ ਦਾ, 1 ਵਜੇ ਦਾ ਹੀ ਟਾਈਮ ਦਿੱਤਾ ਸੀਗਾ ਦੁਬਲੀ ਦਾ। 5 ਕਿਲੋਮੀਟਰ ਦਾ ਫਾਸਲਾ ਦੋਵਾਂ ਪਿੰਡਾਂ ਦਾ। ਲੋਕ ਸਵੇਰੇ 9 ਵਜੇ ਇਕੱਠੇ ਹੋਣੇ ਸ਼ੁਰੂ ਹੋ ਗਏ। ਪੁਲਿਸ ਨੇ ਬਹੁਤ ਵਿਰੋਧ ਕੀਤਾ, ਕਾਲੀਆਂ ਝੰਡੀਆਂ ਦੀ ਗੱਲ ਕਰਦੇ ਰਹੇ ਪੁਲਿਸ ਵਾਲੇ ਵੀ ਕਾਲੀਆਂ ਝੰਡੀਆਂ ਨਾ ਵਿਖਾਓ, ਜਦੋਂ ਕਿ ਲੋਕਾਂ ਕਿਹਾ ਵੀ ਇਹ ਭਾਈ ਕਾਲੀਆਂ ਝੰਡੀਆਂ ਸੋਗਮਈ ਆ, ਸਾਡੀਆਂ ਮਾਵਾਂ ਭੈਣਾਂ ਜੇਲ੍ਹ ਖੜੀਆਂ ਵਾ, ਸਾਡੀ 1.5 ਕੁ ਸਾਲ ਦੀ ਬੱਚੀ ਵੀ ਇੱਕ ਆਪਣੀ ਮਾਂ ਦੇ ਨਾਲ ਜੇਲ੍ਹ ਗਈ ਆ। ਐਸ ਕਰਕੇ ਸਾਨੂੰ ਪੰਜਾਬ ਸਰਕਾਰ ਤੇ ਗੁੱਸਾ ਵਾ ਵੀ ਪੰਜਾਬ ਸਰਕਾਰ ਨੇ ਲੋਕਾਂ ਦੀਆਂ ਵੋਟਾਂ ਲੈ ਕੇ ਕੇਂਦਰ ਦੀ ਗੱਲ ਮੰਨਦਿਆਂ ਜੋ ਤਸ਼ੱਦਦ ਕੀਤਾ, ਉਹ ਠੀਕ ਨਹੀਂ। ਤੇ ਇਹਦੇ ਤੇ 2.5-3 ਘੰਟੇ ਦੁਬਲੀ ਤੋਂ ਲੇਟ ਹੋਇਆ, 3-4 ਘੰਟੇ ਜਿਹੜਾ ਸਭਰਾ ਤੋਂ ਲੇਟ ਹੋਇਆ। ਮਤਲਬ ਸਿੱਧੇ ਸਵਾਲਾਂ ਦੇ ਜਵਾਬ ਦੇਣ ਤੋਂ ਲਾਲਜੀਤ ਭੁੱਲਰ ਭਗੌੜਾ ਹੋ ਚੁੱਕਾ ਵਾ। ਉਹਦੇ ਤੇ ਫਿਰ ਕਿਸਾਨਾਂ ਨੇ ਰੋਸ ਮੁਜ਼ਾਹਰਾ ਜਿਹੜਾ ਕੀਤਾ, ਜ਼ਬਰਦਸਤ ਨਾਅਰੇਬਾਜ਼ੀ ਹੋਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਰਾਏ ਕਰਕੇ ਇਹਨਾਂ ਦਾ ਪਿੰਡਾਂ ਦੇ ਵਿੱਚ ਵੜਨਾ ਹੀ ਬੈਨ ਕੀਤਾ ਜਾਊਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਾ ਵਾ, ਕਿਉਂਕਿ ਇਸ ਟਾਈਮ ਤੇ ਪੰਜਾਬ ਦੇ ਲੋਕ ਇਹਨਾਂ ਦੀਆਂ ਕਰਤੂਤਾਂ ਤੋਂ ਅੱਕੇ ਪਏ ਆ। ਇਹਨਾਂ ਨੇ ਜਿਹੜਾ ਸਿੱਖਿਆ ਅਭਿਆਨ ਚਲਾਇਆ ਵਾ, ਜਿਹੜਾ ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਆ, ਉਹਦੇ ਤੇ ਸਾਡੇ ਪੁਰਖਿਆਂ ਨੇ ਜ਼ਮੀਨਾਂ ਦਿੱਤੀਆਂ। ਹੁਣ ਜੇ ਮੇਰੇ ਪਿੰਡ ਸਭਰਾ ਦੀ ਗੱਲ ਕਰ ਲਈਏ, ਉੱਥੇ ਸੈਕੰਡਰੀ ਸਕੂਲ 'ਚ ਵੀ ਆਏ, ਪ੍ਰਾਇਮਰੀ 'ਚ ਵੀ ਆਏ ਆ। ਦੋਵਾਂ ਸਕੂਲਾਂ ਨੂੰ ਜ਼ਮੀਨ ਸਾਡੇ ਪਿੰਡ ਦੇ ਬਹੁਤ ਵਧੀਆ ਆਦਮੀਆਂ ਨੇ ਫ੍ਰੀ ਦਿੱਤੀ ਹੋਈ ਆ। ਬਿਲਕੁਲ। ਔਰ ਬਿਲਡਿੰਗ ਬਣਾਉਣ ਲਈ ਆਪਦੇ ਕੋਲੋਂ ਸਹਾਇਤਾ, ਕੋਲੋਂ ਇੱਟਾਂ, ਕੋਲੋਂ ਸੀਮੈਂਟ ਸਰੀਆ ਦੇ ਕੇ ਹੱਥੀਂ ਇਹਨੂੰ ਉਸਾਰਿਆ ਵਾ। ਅੱਜ ਇਹ ਲਿਆਣ ਕੇ ਲੋਕਾਂ ਦੇ ਟੈਕਸਾਂ 'ਚੋਂ ਥੋੜ੍ਹਾ ਜਿਹਾ ਰੰਗ ਤੇ ਆਪਣਾ ਨਾਂ, ਆਪਣਾ ਫੋਟੋ ਜਿਹੜੀ ਉਹ ਚਮਕਾਉਣੀ ਚਾਹ ਰਿਹਾ। ਜਦੋਂ ਕਿ ਸਾਡੇ ਸਭਰਾ ਪਿੰਡ ਦੀ 25,000 ਆਬਾਦੀ ਆ, ਸਾਡੀ ਚਿਰੋਕਣੀ ਮੰਗ ਆ ਵੀ ਇੱਥੇ ਇੱਕ ਲੜਕੀਆਂ ਦਾ ਇੱਕ ਕਾਲਜ ਬਣਨਾ ਚਾਹੀਦਾ। ਜੇ ਕਿਤੇ ਲਾਲਜੀਤ ਭੁੱਲਰ ਜਿਹੜਾ ਇਹ ਸਾਡੇ ਪਿੰਡ ਤੋਂ 12 ਕਿਲੋਮੀਟਰ ਦੂਰ ਬੈਠਾ ਵਾ, ਜੇ ਐਡਾ ਹੀ ਇਹਨੂੰ ਮਤਲਬ ਵਿੱਦਿਆ ਨੂੰ ਫੈਲਾਉਣ ਦਾ ਚਾਅ ਚੜ੍ਹਿਆ ਤੇ ਫਿਰ ਇੱਥੇ ਕਾਲਜ ਕਿਉਂ ਨਹੀਂ ਲੈ ਕੇ ਆਇਆ? ਇੱਥੇ ਕਾਲਜ ਲੈ ਕੇ ਆਉਂਦਾ, ਉਹਦਾ ਉਦਘਾਟਨ ਕਰਦਾ, ਅਸੀਂ ਖੁਦ ਖੜੋਂਦੇ ਵੀ ਸਾਡਾ ਬੱਚਾ ਹੀ ਸਾਡੀਆਂ ਵੋਟਾਂ ਨਾਲ, ਲੋਕਾਂ ਦੀਆਂ ਨਾਲ ਬਣਿਆ ਵਾ ਤੇ ਅੱਜ ਵੀ ਲੋਕਾਂ ਵਾਸਤੇ ਕੋਈ ਚੀਜ਼ ਲੈ ਕੇ ਆਇਆ।
ਇਹਨਾਂ ਨੇ ਇਹ ਜਿਹੜੇ ਸਕੂਲ ਵਾ, ਇਹਨਾਂ ਨੂੰ ਪ੍ਰਾਈਵੇਟ ਅਦਾਰਿਆਂ ਨੂੰ ਦੇ ਦਿੱਤਾ ਹੋਇਆ ਵਾ। ਇਹ ਚਲੇ ਗਏ ਆ, ਜਿਵੇਂ ਸਾਡੇ ਹਸਪਤਾਲ ਚਲੇ ਗਏ ਆ। ਹੁਣ ਸਭਰਾ ਪਿੰਡ ਦੇ ਹਸਪਤਾਲ ਨੂੰ ਜਿੱਦਣ ਮੁਹੱਲਾ ਕਲੀਨਿਕ ਬਣਾ ਰਹੇ ਸੀ, ਪਿੰਡ ਦੇ ਕਈ ਚੌਧਰੀ ਬੜੇ ਖੁਸ਼ ਸੀ ਜੀ, ਮੁਹੱਲਾ ਕਲੀਨਿਕ ਚੱਲ ਗਿਆ, ਜਦੋਂ ਕਿ ਇਹ ਹਸਪਤਾਲ 100 ਪਿੰਡ ਨੂੰ ਇਲਾਜ ਮੁਹੱਈਆ ਕਰਾਉਂਦਾ ਤੇ ਸਰਜੀਕਲ ਆਪਰੇਸ਼ਨ ਇੱਥੇ ਹੁੰਦੇ ਰਹੇ ਆ। ਇੱਥੇ ਨਰਸਾਂ ਦਾ ਸਟਾਫ, ਇੱਥੇ ਡਾਕਟਰਾਂ ਦਾ ਸਟਾਫ ਜਿਹੜਾ ਪੂਰੀ ਤਰ੍ਹਾਂ ਰਹਿੰਦਾ ਰਿਹਾ। ਅੱਜ ਉਹਨੂੰ ਮੁਹੱਲਾ ਕਲੀਨਿਕ ਬਣਾ ਕੇ ਉਸ ਹਸਪਤਾਲ ਦਾ ਨੇਸਤੋ ਨਾਬੂਦ ਕਰਤਾ ਵਾ। 2 ਵਜੇ ਤੱਕ 3-4 ਦਿਨ ਚੱਲਦਾ ਵਾ, ਉਦੋਂ ਬਾਅਦ ਬੰਦ। ਸੋ ਇਹ ਕਾਰਨਾਮੇ ਜਿਹੜੀ ਸਰਕਾਰ ਨੇ ਇਸ ਨੇ ਕੀਤੇ ਆ, ਇਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਕੱਲੀ ਕੱਲੀ ਗੱਲ ਦਾ ਹਿਸਾਬ ਲੈਣਗੇ।
ਪ੍ਰਧਾਨ ਜੀ, ਜਿਵੇਂ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖ-ਵੱਖ ਪਿੰਡਾਂ 'ਚ ਜਾ ਰਿਹਾ ਸਰਕਾਰੀ primary school, secondary school, senior secondary school, ਤੁਸੀਂ ਇਸ ਚੀਜ਼ ਨੂੰ ਦੇਖਦੇ ਕਿਵੇਂ ਹੋ ਕਿ ਸਰਕਾਰ ਕਿਤੇ ਨਾ ਕਿਤੇ ਲੋਕਾਂ ਦਾ ਰੋਹ ਚੈੱਕ ਕਰ ਰਹੀ ਹੈ ਕਿ ਜਾਂ ਪਿੰਡਾਂ ਦੇ ਵਿੱਚ ਇਹ ਕੀ ਮਕਸਦ ਕੀ ਹੈ ਸਰਕਾਰ ਦਾ?
ਅਸਲ ਦੇ ਵਿੱਚ ਜੋ ਇਹਨਾਂ ਨੂੰ ਹਦਾਇਤਾਂ ਵਾ ਨਾ ਪਿੱਛੋਂ, ਇਹ ਸਾਰੇ ਪਬਲਿਕ ਅਦਾਰੇ ਖਤਮ ਕਰਕੇ ਇਹ ਸਾਰੇ ਪ੍ਰਾਈਵੇਟ ਕਰਨੇ ਆ, ਉਹਨਾਂ ਹਦਾਇਤਾਂ ਤਹਿਤ ਹੀ ਕੰਮ ਕਰ ਰਹੇ ਆ, ਕਿਉਂਕਿ ਜਿੰਨੇ ਕੁ ਇਹਨਾਂ ਨੇ ਟੀਚਰ ਭਰਤੀ ਕੀਤੇ ਆ, ਉਹ ਕੰਟਰੈਕਟ ਬੇਸ ਤੇ ਕੀਤੇ ਆ। ਔਰ ਇਹ ਸਕੂਲ ਜਿਹੜੇ ਆ, ਸਾਨੂੰ ਪਤਾ ਵਾ ਵੀ ਇਹ ਸਕੂਲ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੱਡੇ ਘਰ ਨੇ ਜਿਹੜੇ ਖਰੀਦਣੇ ਆ ਥੋੜ੍ਹਿਆਂ ਪੈਸਿਆਂ ਦੇ ਵਿੱਚ, ਤੇ ਉਹਨੇ ਇਹਨਾਂ ਸਾਡੇ ਜਿਹੜੇ ਆਪਦੇ ਪਬਲਿਕ ਦੇ ਅਦਾਰੇ, ਇਹਨਾਂ ਸਕੂਲਾਂ ਦੇ ਵਿੱਚ ਹੀ ਪ੍ਰਾਈਵੇਟ ਸਕੂਲਾਂ ਨੂੰ ਮਹਿੰਗੀ ਵਿੱਦਿਆ ਕਰਨੀ ਆ। ਸਾਡੇ ਗਰੀਬਾਂ ਦੇ ਬੱਚੇ ਇਹਦੇ 'ਚ ਪੜ੍ਹ ਨਹੀਂ ਸਕਣਗੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਾ ਵਾ।
ਠੀਕ ਹੈ ਜੀ। ਇਹ ਸਿੱਖਿਆ ਕ੍ਰਾਂਤੀ ਤਹਿਤ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਆ, ਹਰੇਕ ਪਿੰਡ ਦੇ ਵਿੱਚ, ਹਰੇਕ ਹਲਕੇ ਦੇ ਵਿੱਚ ਵਿਰੋਧ ਹੋ ਰਿਹਾ, ਹਰੇਕ ਜ਼ਿਲ੍ਹੇ ਦੇ ਵਿੱਚ ਵਿਰੋਧ ਹੋ ਰਿਹਾ। ਸਰਕਾਰ ਚਾਹੁੰਦੀ ਕੀ ਹੈ? ਦਰਅਸਲ ਆਮ ਆਦਮੀ ਪਾਰਟੀ ਚਾਹੁੰਦੀ ਕੀ ਹੈ?
ਅਸਲ ਦੇ ਵਿੱਚ ਲੋਕਾਂ ਦਾ ਰੋਹ ਆਮ ਆਦਮੀ ਪਾਰਟੀ ਚੈੱਕ ਕਰ ਰਹੀ ਆ ਤੇ ਆਪਣੇ ਆਕਾਵਾਂ ਨੂੰ ਖੁਸ਼ ਕਰ ਰਹੀ ਆ, ਕਾਰਪੋਰੇਟਰਾਂ ਨੂੰ ਤੇ ਦਿੱਲੀ ਦਰਬਾਰ ਨੂੰ।
ਠੀਕ ਹੈ ਜੀ।
ਜਦੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੀ ਲਹਿਰ ਉੱਠ ਰਹੀ ਆ, ਇਸ ਲਹਿਰ ਨੇ ਇਹਨਾਂ ਧਿਰਾਂ ਦਾ ਪਿੰਡਾਂ ਦੇ ਵਿੱਚ ਵੜਨਾ ਬੰਦ ਕਰ ਦੇਣਾ।
ਠੀਕ ਹੈ ਜੀ। ਗੁਰਲਾਲ ਘਨੌਰ ਨੇ ਕਹਿੰਦੇ ਵੀ ਟਰਾਲੀਆਂ ਚੋਰੀ ਕੀਤੀਆਂ, ਸੰਦ ਚੋਰੀ ਕੀਤਾ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਹ ਤਾਂ ਇਹ ਬਹੁਤ ਕੁਝ ਆ ਚੁੱਕਾ ਵਾ, ਮਤਲਬ ਉਹਦੇ ਰਿਸ਼ਤੇਦਾਰਾਂ ਦੇ ਘਰੋਂ ਟਰਾਲੀਆਂ ਬਰਾਮਦ ਹੋਈਆਂ ਵਾ। ਸਾਡੀ ਦੋਵਾਂ ਫੋਰਮਾਂ ਵੱਲੋਂ ਮੰਗ ਸੀ ਵੀ ਉਹਦੀ ਜਿਹੜੀ ਮੈਂਬਰਸ਼ਿਪ ਆ ਐਮਐਲਏ ਦੀ, ਉਹ ਰੱਦ ਕੀਤੀ ਜਾਵੇ, ਉਹਨੂੰ ਖਤਮ ਕੀਤਾ ਜਾਵੇ।
ਠੀਕ ਹੈ।
ਪਰ ਅਜੇ ਤੱਕ ਸਰਕਾਰ ਉਹਨੂੰ ਪਾਲ ਕੇ ਬੈਠੀ ਆ।
ਠੀਕ ਹੈ ਜੀ। ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਸੰਘਰਸ਼ ਰਹਿਣਗੇ?
ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਬਹੁਤ ਤਿੱਖੇ ਹੋਣਗੇ। ਮਈ ਦੇ ਪਹਿਲੇ ਹਫ਼ਤੇ ਕੋਈ ਦੋਵਾਂ ਫੋਰਮਾਂ ਵੱਲੋਂ ਵੱਡੇ ਐਲਾਨ ਹੋਣਗੇ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿਹੜਾ ਤੀਜਾ ਐਸਕੇਐਮ ਆ, ਉਹਨਾਂ ਨੂੰ ਅਪੀਲ ਕਰਾਂਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਇਕੱਠਾਂ ਦੀ ਲੋੜ ਜੇ, ਆਓ ਆਪਣੀ ਈਗੋ ਨੂੰ ਛੱਡ ਕੇ ਇਕੱਠੇ ਹੋਈਏ ਤੇ ਇਕੱਤਰ ਹੋ ਕੇ ਇਸ ਲੜਾਈ ਨੂੰ ਸਾਂਝੀ ਬਣਾ ਕੇ ਲੜੀਏ।
ਧੰਨਵਾਦ ਪ੍ਰਧਾਨ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।